ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਭਗਤ ਕਬੀਰ ਜੀ ਬਾਰੇ। ਕਬੀਰ ਭਾਰਤ ਦੇ ਇੱਕ ਸੰਤ ਅਤੇ ਕਵੀ ਸਨ। ਆਪ ਦੀਆਂ ਲਿਖਤਾਂ ਨੇ ਭਗਤੀ ਲਹਿਰ ਉੱਤੇ ਬਹੁਤ ਪ੍ਰਭਾਵ ਪਾਇਆ। ਕਬੀਰ ਅਰਬੀ ਸ਼ਬਦ ਹੈ ਜਿਸ ਦਾ ਅਰਥ ਮਹਾਨ ਅਤੇ ਵੱਡਾ ਹੈ। ਕਬੀਰ ਸਾਹਿਬ ਜੀ ਦਾ ਸਿੱਖ ਧਰਮ ਤੇ ਡੂੰਘਾ ਪ੍ਰਭਾਵ ਹੈ। ਕਬੀਰ ਸਾਹਿਬ ਜੀ ਦੇ ਵਿਰਸੇ ਨੂੰ ਅੱਜ ਕਬੀਰ ਪੰਥ ਅੱਗੇ ਲਿਜਾ ਰਿਹਾ ਹੈ। ਇਹ ਪੰਥ ਇੱਕ ਧਾਰਮਿਕ ਪੰਥ ਹੈ ਜਿਸ ਦੇ ਅਨੁਯਾਈ ਕਬੀਰ ਜੀ ਨੂੰ ਆਪਣਾ ਬਾਨੀ ਮੰਨਦੇ ਹਨ। ਭਗਤ ਕਬੀਰ ਜੀ ਦੇ ਅਨੁਯਾਈ ਉੱਤਰੀ ਅਤੇ ਕੇਂਦਰੀ ਭਾਰਤ ਵਿੱਚ ਫੈਲੇ ਹੋਏ ਹਨ। ਬੀਜਕ, ਕਬੀਰ ਗ੍ਰੰਥਾਵਲੀ, ਸਾਖੀ ਕਬੀਰ, ਕਬੀਰ ਸਾਗਰ ਅਤੇ ਅਨੁਰਾਗ ਸਾਗਰ ਆਪ ਜੀ ਦੀਆਂ ਮੁੱਖ ਰਚਨਾਵਾਂ ਹਨ। ਕਬੀਰ ਸਾਹਿਬ ਦੇ ਮੂਲ ਗ੍ਰੰਥ ਬੀਜਕ ਦਾ ਪੰਜਾਬੀ ਅਨੁਵਾਦ ਪਹਿਲੀ ਵਾਰ ਸ਼੍ਰੀ ਜਗਦੀਸ਼ ਲਾਲ ਵੱਲੋਂ ਕਬੀਰ ਜੀਵਨ ਤੇ ਬਾਣੀ ਦੇ ਪਹਿਲੇ ਭਾਗ ਵਿੱਚ ਕੀਤਾ ਗਿਆ ਹੈ। ਇਸ ਪੁਸਤਕ ਵਿੱਚ ਕਬੀਰ ਸਾਹਿਬ ਦਾ ਜੀਵਨ ਇਤਿਹਾਸ ਵੀ ਵਿਗਿਆਨਿਕ ਆਧਾਰ ਤੇ ਲਿਖਿਆ ਗਿਆ ਹੈ। ਭਗਤ ਕਬੀਰ ਜੀ ਦਾ ਪ੍ਰਗਟਾਅ ਜਾਂ ਉਹਨਾਂ ਦਾ ਜਨਮ ਜੇਠ ਮਹੀਨੇ ਦੀ ਸ਼ੁਕਲ ਪੂਰਨਮਾਸੀ ਬਿਕਰਮੀ ਸੰਮਤ ਚੌਦਾਂ ਸੌ ਪਚਵੰਜਾ ਦੇ ਸੋਮਵਾਰ ਨੂੰ ਹੋਇਆ। ਬ੍ਰਹਮਾ ਮਹੂਰਤ ਦਾ ਸਮਾਂ ਜੋ ਸੂਰਜ ਚੜ੍ਹਨ ਤੋਂ ਡੇਢ ਘੰਟਾ ਪਹਿਲਾਂ ਦਾ ਹੈ। ਭਗਤ ਕਬੀਰ ਜੀ ਬਨਾਰਸ ਕਾਸ਼ੀ ਵਿੱਚ ਇੱਕ ਕੰਵਲ ਦੇ ਫੁੱਲ ਵਿੱਚ ਲਹਿਰ ਤਾਰਾ ਤਲਾਅ ਦੇ ਵਿੱਚ ਇੱਕ ਨਿਹਸਤਾ ਦੰਪਤੀ ਪਿਤਾ ਨੀਰੂ ਅਤੇ ਮਾਤਾ ਨੀਮਾ ਨੂੰ ਮਿਲੇ, ਜਿਨ੍ਹਾਂ ਨੇ ਭਗਤ ਕਬੀਰ ਜੀ ਦਾ ਪਾਲਣ ਪੋਸ਼ਣ ਕੀਤਾ ਅਤੇ ਆਪ ਜੀ ਦਾ ਨਾਮ ਕਬੀਰ ਰੱਖਿਆ ਗਿਆ। ਇਤਿਹਾਸ ਤੱਥਾਂ ਮੁਤਾਬਕ ਪਤਾ ਚੱਲਦਾ ਹੈ ਕਿ ਨੀਰੂ ਨੀਮਾ ਬ੍ਰਾਹਮਣ ਸਨ ਅਤੇ ਹਿੰਦੂ ਧਰਮ ਦੇ ਦੂਸਰੇ ਬ੍ਰਾਹਮਣ ਅਤੇ ਮੁਸਲਮਾਨ ਧਰਮ ਦੇ ਕਾਜ਼ੀਆਂ ਨੇ ਸਾਜ਼ਿਸ਼ ਰਚ ਕੇ ਨੀਰੂ ਅਤੇ ਨੀਮਾ ਦਾ ਧਰਮ ਪਰਿਵਰਤਨ ਕਰਕੇ ਉਹਨਾਂ ਨੂੰ ਮੁਸਲਮਾਨ ਬਣਾ ਦਿੱਤਾ ਗਿਆ ਅਤੇ ਉਹਨਾਂ ਨੇ ਆਪਣੇ ਗੁਜ਼ਾਰੇ ਲਈ ਜੁਲਾਹੇ ਦਾ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਉਹ ਜੁਲਾਹਾ ਜਾਤ ਨਾਲ ਸੰਬੰਧਿਤ ਸਨ।
ਉਹਨਾਂ ਦਾ ਇੱਕ ਮੂੰਹ ਬੋਲਾ ਪੁੱਤਰ ਕਮਾਲ ਤੇ ਮੂੰਹ ਬੋਲੀ ਪੁੱਤਰੀ ਕਮਾਲੀ ਸੀ। ਕਬੀਰ ਜੀ ਨੂੰ ਸੂਫ਼ੀ ਕਵੀ ਦੇ ਤੌਰ 'ਤੇ ਵੀ ਜਾਣਿਆ ਜਾਂਦਾ ਹੈ। ਕਬੀਰ ਜੀ ਨੂੰ ਮੰਨਣ ਵਾਲੇ ਕਬੀਰ ਪੰਥੀਆਂ ਦਾ ਵਿਚਾਰ ਹੈ ਕਿ ਅੱਜ ਤੋਂ ਛੇ ਸੌ ਸਾਲ ਪਹਿਲਾਂ ਭਗਤ ਕਬੀਰ ਜੀ ਇਸ ਧਰਤੀ ਉੱਤੇ ਇੱਕ ਸੌ ਵੀਹ ਸਾਲ ਰਹੇ ਹਨ ਅਤੇ ਪ੍ਰਭੂ ਦੀ ਭਗਤੀ ਦੇ ਅੰਦੋਲਨ ਦਾ ਪ੍ਰਸਾਰ ਕੀਤਾ। ਲੋਕਾਂ ਵਿੱਚ ਅਜਿਹਾ ਭੁਲੇਖਾ ਹੈ ਕਿ ਸਵਾਮੀ ਰਾਮਾਨੰਦ ਜੀ ਭਗਤ ਕਬੀਰ ਜੀ ਦੇ ਲੋਕ ਦਿਖਾਵਾ ਗੁਰੂ ਸਨ। ਭਗਤ ਕਬੀਰ ਜੀ ਨਾਲ ਸੰਬੰਧਿਤ ਕੁਝ ਘਟਨਾਵਾਂ। ਕਬੀਰ ਜੀ ਅਤੇ ਪੱਥਰ ਦੀ ਮੂਰਤੀ, ਜਦੋਂ ਉਹਨਾਂ ਨੇ ਅੰਧ ਵਿਸ਼ਵਾਸ ਦਾ ਖੰਡਨ ਕੀਤਾ। ਇੱਕ ਵਾਰੀ ਭਗਤ ਕਬੀਰ ਜੀ ਇੱਕ ਪਿੰਡ ਵਿੱਚ ਗਏ। ਉੱਥੇ ਲੋਕ ਇੱਕ ਪੱਥਰ ਦੀ ਮੂਰਤੀ ਨੂੰ ਪੂਜ ਰਹੇ ਸਨ, ਦੁੱਧ ਨਾਲ ਨਵ੍ਹਾ ਰਹੇ ਸਨ, ਮਿੱਠਾ ਭੋਗ ਲਾ ਰਹੇ ਸਨ। ਕਬੀਰ ਜੀ ਨੇ ਇਹ ਦੇਖ ਕੇ ਪੁੱਛਿਆ, ਇਹ ਕੀ ਕਰ ਰਹੇ ਹੋ ਤੁਸੀਂ? ਉਹਨਾਂ ਨੇ ਕਿਹਾ, ਇਹ ਸਾਡਾ ਰੱਬ ਹੈ, ਇਹ ਸਭ ਕੁਝ ਦਿੰਦਾ ਹੈ। ਕਬੀਰ ਜੀ ਨੇ ਇੱਕ ਪੱਥਰ ਚੁੱਕਿਆ ਅਤੇ ਕਿਹਾ, ਜੇ ਪੱਥਰ ਹੀ ਰੱਬ ਹੋ ਸਕਦਾ ਹੈ ਤਾਂ ਇਹ ਵੀ ਰੱਬ ਹੋਵੇਗਾ। ਉਹਨਾਂ ਨੇ ਉਸ ਪੱਥਰ ਨੂੰ ਚੁੰਮਿਆ, ਮੱਥਾ ਟੇਕਿਆ ਤੇ ਕਿਹਾ, ਮੈਨੂੰ ਰੋਟੀ ਦੇ। ਜਦੋਂ ਰੋਟੀ ਨਹੀਂ ਮਿਲੀ, ਲੋਕ ਹੱਸਣ ਲੱਗੇ। ਕਬੀਰ ਜੀ ਨੇ ਕਿਹਾ, ਜਦੋਂ ਇਹ ਪੱਥਰ ਮੈਨੂੰ ਰੋਟੀ ਨਹੀਂ ਦੇ ਸਕਦਾ ਤਾਂ ਇਹ ਤੁਹਾਡੀ ਵੀ ਕੀ ਰੱਖਿਆ ਕਰੇਗਾ। ਰੱਬ ਤਾਂ ਉਸ ਅੰਦਰ ਹੈ ਜੋ ਦਇਆਵਾਨ, ਨਿਰਲੇਪ ਤੇ ਸਭ ਨੂੰ ਇੱਕ ਸਮਾਨ ਵੇਖੇ। ਅੰਧ ਵਿਸ਼ਵਾਸ ਦੀ ਥਾਂ ਵਿਵੇਕ ਤੇ ਸੱਚੀ ਭਗਤੀ ਰੱਖੋ। ਕਬੀਰ ਜੀ ਅਤੇ ਮੀਟ ਵਾਲੀ ਘਟਨਾ, ਜੋ ਕਿ ਪਖੰਡ ਦੇ ਵਿਰੁੱਧ ਹੈ। ਇੱਕ ਦਿਨ ਭਗਤ ਕਬੀਰ ਜੀ ਨੂੰ ਬਾਜ਼ਾਰ ਵਿੱਚ ਕਈ ਲੋਕਾਂ ਨੇ ਦੇਖਿਆ ਜੋ ਕਹਿ ਰਹੇ ਸਨ, ਕਬੀਰ ਮੀਟ ਖਾਂਦਾ ਹੈ ਤਾਂ ਉਹ ਸੰਤ ਕਿਵੇਂ ਹੋ ਸਕਦਾ ਹੈ? ਇਹ ਗੱਲ ਸੁਣ ਕੇ ਕਬੀਰ ਜੀ ਨੇ ਉਹਨਾਂ ਨੂੰ ਬੁਲਾਇਆ ਅਤੇ ਕਿਹਾ, ਤੁਸੀਂ ਮੀਟ ਦੇ ਖਾਣ ਨਾਲ ਮਨੁੱਖ ਨੂੰ ਪਾਪੀ ਕਹਿ ਰਹੇ ਹੋ, ਪਰ ਆਪਣੇ ਅੰਦਰਲੀ ਕਾਮਨਾ, ਝੂਠ, ਲਾਲਚ ਦੇਖੋ, ਤੁਹਾਡਾ ਅੰਦਰ ਹੀ ਮਾਸੀ ਹੈ। ਕਬੀਰ ਜੀ ਨੇ ਇਹ ਦੁਹਾਵਾ ਦਿੱਤਾ, ਮਾਸ ਮਾਸ ਕਰ।
ਮਾਸ ਮਾਸ ਕਰ ਮੂਰਖ ਝਗੜੈ, ਗਿਆਨ ਧਿਆਨ ਨਹੀਂ ਜਾਣੀ। ਕਬੀਰ ਕਹੈ ਸੁਨ ਰੇ ਸੰਤੋ, ਜੋ ਮਾਨਸ ਮਾਸ ਨਾ ਖਾਏ। ਤਾਂ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਦਿਖਾਵਾ ਛੱਡਣਾ ਚਾਹੀਦਾ ਹੈ, ਆਪਣੇ ਅੰਦਰ ਦੇ ਅਹੰਕਾਰ ਅਤੇ ਮੋਹ ਮਾਇਆ ਨੂੰ ਦੂਰ ਕਰਨਾ ਚਾਹੀਦਾ ਹੈ। ਕਬੀਰ ਜੀ ਅਤੇ ਭੁੱਖਾ ਭਗਤ, ਨਿਸ਼ਕਾਮ ਸੇਵਾ ਦੀ ਸ਼ਕਤੀ। ਇੱਕ ਰਾਤ ਭਗਤ ਕਬੀਰ ਜੀ ਆਪਣੇ ਘਰ ਵਿੱਚ ਬੈਠੇ ਹੋਏ ਸਿਮਰਨ ਕਰ ਰਹੇ ਸਨ। ਇੱਕ ਭੁੱਖਾ ਮਨੁੱਖ ਉਹਨਾਂ ਦੇ ਦਰਵਾਜ਼ੇ ਆਇਆ। ਕਬੀਰ ਜੀ ਦੀ ਪਤਨੀ ਲੋਈ ਨੇ ਕਿਹਾ, ਘਰ ਵਿੱਚ ਅੱਜ ਰੋਟੀ ਨਹੀਂ ਹੈ। ਤਾਂ ਕਬੀਰ ਜੀ ਨੇ ਕਿਹਾ, ਇਹ ਮਨੁੱਖ ਭੁੱਖਾ ਹੈ, ਇਹ ਰੱਬ ਦੇ ਰੂਪ ਵਿੱਚ ਆਇਆ ਹੈ, ਜੋ ਕੁਝ ਹੋ ਸਕੇ ਉਸ ਲਈ ਬਣਾਓ। ਲੋਈ ਨੇ ਘਰ ਵਿੱਚ ਜੋ ਕੁਝ ਵੀ ਸੀ ਉਸ ਨਾਲ ਰੋਟੀ ਬਣਾਈ ਤੇ ਉਸ ਨੂੰ ਖੁਸ਼ੀ ਨਾਲ ਭੋਜਨ ਦਿੱਤਾ। ਤਾਂ ਸੇਵਾ ਕਰਨਾ ਹੀ ਭਗਤੀ ਹੈ। ਰੱਬ ਹਮੇਸ਼ਾ ਭੁੱਖੇ ਲੋੜਵੰਦ ਰੂਪ ਵਿੱਚ ਹੀ ਆਉਂਦਾ ਹੈ। ਕਬੀਰ ਜੀ ਅਤੇ ਤਪਸਵੀ ਦਾ ਦਿਖਾਵਾ। ਕਹਿੰਦੇ ਇੱਕ ਵਾਰ ਇੱਕ ਸੰਨਿਆਸੀ ਆਇਆ ਜੋ ਸੂਖਮ ਕੱਪੜੇ ਪਹਿਨੇ ਹੋਏ ਸਨ, ਕਾਲੀ ਮਾਟੀ ਲਗਾਈ ਹੋਈ ਸੀ ਤੇ ਕਹਿ ਰਿਹਾ ਸੀ ਕਿ ਉਹ ਵੱਡਾ ਤਿਆਗੀ ਹੈ। ਕਬੀਰ ਜੀ ਨੇ ਉਸ ਤੋਂ ਪੁੱਛਿਆ, ਤੂੰ ਜੋ ਇਹ ਰੰਗੀਨ ਕੱਪੜੇ ਪਹਿਨ ਰਿਹਾ ਹੈ, ਇਹ ਤਿਆਗ ਹੈ ਜਾਂ ਦਿਖਾਵਾ? ਉਸਨੇ ਕੋਈ ਜਵਾਬ ਨਾ ਦਿੱਤਾ। ਤਾਂ ਕਬੀਰ ਜੀ ਨੇ ਕਿਹਾ, ਸੱਚਾ ਸੰਨਿਆਸੀ ਉਹ ਹੈ ਜੋ ਅੰਦਰੋਂ ਤਿਆਗੀ ਹੋਵੇ, ਨਾ ਕਿ ਬਾਹਰੋਂ ਦਿਖਾਵਾ ਕਰੇ। ਤਾਂ ਸੱਚੀ ਭਗਤੀ ਦਿਲ ਵਿੱਚ ਹੋਣੀ ਚਾਹੀਦੀ ਹੈ, ਨਾ ਕਿ ਰੰਗੀਨ ਵਸਤਰਾਂ ਅਤੇ ਬਾਹਰੀ ਦਿਖਾਵੇ ਵਿੱਚ। ਕਬੀਰ ਜੀ ਅਤੇ ਕਾਬਾ ਦੀ ਯਾਤਰਾ। ਕਈ ਲੋਕ ਮੱਕਾ ਮਦੀਨਾ ਜਾਂਦੇ ਅਤੇ ਕਹਿੰਦੇ, ਕਾਬਾ ਦੇ ਦਰਸ਼ਨ ਨਾਲ ਮੁਕਤੀ ਮਿਲੇਗੀ। ਕਬੀਰ ਜੀ ਨੇ ਕਿਹਾ, ਕਾਬਾ ਖੋਜਤ ਜਾਂਦੇ ਰੇ ਬੰਦੇ, ਕਾਬਾ ਤੇਰੇ ਅੰਦਰ ਹੈ, ਤੂੰ ਆਪਣੇ ਅੰਦਰ ਝਾਤ ਮਾਰ। ਉਹਨਾਂ ਇਹ ਵੀ ਕਿਹਾ, ਜੇ ਰੱਬ ਪੱਥਰ ਵਿੱਚ ਹੈ ਤਾਂ ਮੈਲ ਹਾਜੀ ਕਿਉਂ ਨਾ ਪੂਜੇ ਪੱਥਰ ਦਾ ਹੀ ਘਰ। ਰੱਬ ਅੰਦਰ ਵਸਦਾ, ਬਾਹਰ ਨਹੀਂ। ਤਾਂ ਰੱਬ ਦੀ ਖੋਜ ਆਪਣੇ ਅੰਦਰ ਕਰੋ, ਬਾਹਰੀ ਯਾਤਰਾਵਾਂ ਨਾਲ ਪਰਮਾਤਮਾ ਨਹੀਂ ਮਿਲਦਾ।
ਭਗਤ ਕਬੀਰ ਜੀ ਦੀ ਬਾਣੀ ਮੌਖਿਕ ਅਤੇ ਲਿਖਤ ਦੋਹਾਂ ਰੂਪਾਂ ਵਿੱਚ ਪ੍ਰਾਪਤ ਹੋਈ ਹੈ। ਕਬੀਰ ਜੀ ਦੀ ਬਹੁਤ ਸਾਰੀ ਬਾਣੀ ਸਾਨੂੰ ਪ੍ਰਾਪਤ ਹੋਈ ਹੈ, ਜਿਵੇਂ ਬਿਜਕ, ਕਬੀਰ ਸਾਗਰ, ਕਬੀਰ ਗ੍ਰੰਥਾਵਲੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਦਰਜ ਹਨ। ਕਬੀਰ ਸਾਗਰ ਕਬੀਰ ਸਾਹਿਬ ਤੋਂ ਸਭ ਤੋਂ ਪ੍ਰਮਾਣਿਕ ਰਚਨਾ ਸਮਝੀ ਜਾਂਦੀ ਹੈ। ਕਬੀਰ ਪੰਥ ਵਿੱਚ ਕਬੀਰ ਸਾਗਰ ਦਾ ਉਹੀ ਸਥਾਨ ਹੈ, ਜਿਹੜਾ ਸਿੱਖ ਪੰਥ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੈ। ਗ੍ਰੰਥਾਵਲੀ ਕਬੀਰ ਗ੍ਰੰਥਾਵਲੀ ਅਤੇ ਗੁਰੂ ਗ੍ਰੰਥ ਸਾਹਿਬ ਵਿੱਚ ਸੰਕਲਿਤ ਕਬੀਰ ਬਾਣੀ ਵਿੱਚ ਕਾਫ਼ੀ ਸਮਾਨਤਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਭਗਤ ਕਬੀਰ ਜੀ ਦੀ ਬਾਣੀ ਦਾ ਦੂਜਾ ਵੱਡਾ ਪ੍ਰਮਾਣਿਕ ਸਰੋਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਕਬੀਰ ਜੀ ਦੀ ਬਾਣੀ ਕਿਹੜੇ ਰਾਗਾਂ ਵਿੱਚ ਮਿਲਦੀ ਹੈ? ਸੀਰੀ ਰਾਗ ਸੀਰੀ ਰਾਗ ਵਿੱਚ ਦੋ ਸ਼ਬਦ, ਗੌੜੀ ਰਾਗ ਚੁਹੱਤਰ ਸ਼ਬਦ, ਇੱਕ ਅਸ਼ਟਪਦੀ ਸਹਿਤ, ਬਾਵਨ ਅੱਖਰੀ ਪੰਤਾਲੀ, ਥਿਤੀ ਸੋਲਾਂ ਤੇ ਵਾਰ ਸੱਤ ਅੱਠ। ਰਾਗ ਆਸਾ ਸੈਂਤੀ ਸ਼ਬਦ, ਰਾਗ ਗੁਜਰੀ ਦੋ ਸ਼ਬਦ, ਰਾਗ ਸੋਰਠ ਗਿਆਰਾਂ ਸ਼ਬਦ, ਰਾਗ ਧਨਾਸਰੀ ਪੰਜ ਸ਼ਬਦ, ਰਾਗ ਤਿਲੰਗ ਇੱਕ ਸ਼ਬਦ, ਰਾਗ ਸੂਹੀ ਪੰਜ ਸ਼ਬਦ, ਰਾਗ ਬਿਲਾਵਲ ਬਾਰਾਂ ਸ਼ਬਦ, ਰਾਗ ਗੋੜ ਗਿਆਰਾਂ ਸ਼ਬਦ, ਰਾਗ ਰਾਮਕਲੀ ਬਾਰਾਂ ਸ਼ਬਦ, ਰਾਗ ਮਾਰੂ ਬਾਰਾਂ ਸ਼ਬਦ, ਰਾਗ ਕੇਦਾਰਾ ਛੇ ਸ਼ਬਦ, ਰਾਗ ਭੈਰੋ ਉੱਨੀ ਸ਼ਬਦ, ਰਾਗ ਬਸੰਤ ਅੱਠ ਸ਼ਬਦ, ਰਾਗ ਸਾਰੰਗ ਤਿੰਨ ਸ਼ਬਦ ਅਤੇ ਰਾਗ ਪ੍ਰਭਾਤੀ ਪੰਜ ਸ਼ਬਦ। ਇਸ ਤਰ੍ਹਾਂ ਭਗਤ ਕਬੀਰ ਜੀ ਦੇ ਕੁੱਲ ਦੋ ਸੌ ਪੱਚੀ ਸ਼ਬਦ, ਇੱਕ ਬਾਵਨ ਅੱਖਰੀ, ਇੱਕ ਥਿਤੀ, ਇੱਕ ਸਤਵਾਰਾ ਤੇ ਦੋ ਸੌ ਤਰਤਾਲੀ ਸ਼ਲੋਕ ਸੰਕਲਿਤ ਹਨ। ਆਪ ਜੀ ਦੀ ਬਾਣੀ ਸਤਾਰਾਂ ਰਾਗਾਂ ਵਿੱਚ ਵਿਉਂਤਬੱਧ ਹੈ। ਆਪ ਦੀ ਅੱਠ ਪਦਾਂ ਦੀ ਵਾਰ ਤੇ ਤਿੰਨ ਅਸ਼ਟਪਦੀਆਂ ਹਨ। ਸ਼ਬਦਾਂ ਤੋਂ ਇਲਾਵਾ ਦੋ ਸੌ ਅਠੱਤੀ ਸ਼ਲੋਕ ਵੀ ਹਨ। ਕਬੀਰ ਜੀ ਦੇ ਦੋਹੇ ਵਿਸ਼ਵ ਭਰ ਵਿੱਚ ਪ੍ਰਸਿੱਧ ਹਨ ਅਤੇ ਕਈ ਭਾਸ਼ਾਵਾਂ ਵਿੱਚ ਵੀ ਮੌਜੂਦ ਹਨ। ਕਬੀਰ ਜੀ ਦੀ ਬਾਣੀ ਵਿੱਚ ਅਵਧੀ, ਭੋਜਪੁਰੀ, ਬ੍ਰਿਜ, ਮਾਰਵਾੜੀ, ਪੰਜਾਬੀ, ਅਰਬੀ, ਫ਼ਾਰਸੀ ਆਦਿ ਭਾਸ਼ਾ ਦੀ ਸ਼ਬਦਾਵਲੀ ਮਿਲ ਜਾਂ ਪਰਿਭਾਸ਼ਿਕ ਵੀ ਹੈ। ਮੁਸਲਮਾਨਾਂ ਨੂੰ ਸੰਬੋਧਨ ਕਰਦਿਆਂ ਭਾਸ਼ਾ ਵਿੱਚ ਅਰਬੀ ਫ਼ਾਰਸੀ ਰੰਗ ਆ ਗਿਆ ਹੈ।
ਜੇਕਰ ਆਪ ਸਭ ਨੂੰ ਜਾਣਕਾਰੀ ਮਹੱਤਵਪੂਰਨ ਲੱਗੇ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇਕਰ ਤੁਹਾਨੂੰ ਸਾਡੇ ਚੈਨਲ ਦੀਆਂ ਕੋਈ ਵੀ ਹੋਰ ਵੀਡੀਓ ਦੇਖਣ ਨੂੰ, ਜਿਵੇਂ ਕੋਈ ਸਿੱਖ ਗੁਰੂ ਜਾਂ ਫਿਰ ਸਿੱਖ ਸ਼ਹੀਦ, ਬੀਬੀ ਭਾਨੀ, ਬੀਬੀ ਦਾਨੀ, ਮਾਤਾ ਗੁਜਰੀ, ਮਾਤਾ ਨਾਨਕੀ ਜਾਂ ਸਿੱਖ ਧਰਮ ਦੇ ਨਾਲ ਕਿਸੇ ਵੀ ਸੰਬੰਧਿਤ ਗੁਰੂ ਦੀ ਵੀਡੀਓ ਚਾਹੀਦੀ ਹੈ ਤਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਦਿੱਤਾ ਹੈ, ਤੁਸੀਂ ਦੇਖ ਸਕਦੇ ਹੋ। ਧੰਨਵਾਦ।